ਸਰ ਬਾਹ ਸਰ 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 ਚਲੋ ਜੀ ਚਲੋ।
ਸਰ, ਕੀ ਹਾਲ ਹੈ ਜੀ?
ਸਰ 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 ਪਿੱਛੇ ਜੀ।
ਚਲੋ ਆਜੋ ਭਾਜੀ ਥੋੜਾ ਜਿਹਾ। ਆਜੋ ਆਜੋ ਥੋੜਾ ਕਰ।
ਦੇਖੋ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਕੀਮ ਜਿਹੜੀ ਅਸੀਂ ਉਹ ਤੀਰਥ ਯਾਤਰਾ ਯੋਜਨਾ ਜਿਹੜੀ ਉਹ ਪਿਛਲੇ ਸਮੇਂ ਤੋਂ ਲਗਾਤਾਰ ਜਾਰੀ ਹੈ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਔਰ ਅਰਵਿੰਦ ਕੇਜਰੀਵਾਲ ਜਿਹੜੇ ਸਾਡੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਧੂਰੀ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ mohali ਤੋਂ ਇਹ ਚੌਥੀ ਬੱਸ ਆ ਜਿਹੜੀ ਉਹ ਜਾ ਰਹੀ ਹੈ ਔਰ ਇਹ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਗੱਲ ਦਾ ਵੀ ਇਸ ਗੱਲ ਨੂੰ ਲੈ ਕੇ ਵੀ ਲੋਕ ਆਪਣੇ ਆਪਣੇ ਧਾਰਮਿਕ ਸਥਾਨਾਂ ਨੂੰ ਜਾ ਰਹੇ ਨੇ, ਉੱਥੇ ਤੀਰਥ ਯਾਤਰਾ ਕਰ ਰਹੇ ਨੇ ਤੇ ਆਪਣੇ ਮਨ ਦੀ ਸ਼ਾਂਤੀ ਦੇ ਲਈ ਅਰਦਾਸਾਂ ਕਰ ਰਹੇ ਨੇ।
ਸਰ, ਕੇਂਦਰ ਸਰਕਾਰ ਵੱਲੋਂ ਇੱਕ ਅ, ਰੇਲ ਦੀ ਸ਼ੁਰੂਆਤ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ,
ਤੇਜਸ ਜਿਹੜੀ ਰੇਲ ਹੈ ਇੱਕ ਸ਼ੁਰੂ ਸ਼ੁਰੂ ਕੀਤੀ ਗਈ ਹੈ, ਤੀਰਥ ਯਾਤਰਾ ਵਾਸਤੇ ਕੀਤੀ ਗਈ ਸੀ ਅੰਮ੍ਰਿਤਸਰ ਤੋਂ ਸਿੱਧਾ ਉੱਧਰ, ਤੇ ਉਹਦੇ ਵਿੱਚ mohali ਵਿੱਚ ਵੀ ਉਹਨਾਂ ਨੇ ਕਿਹਾ ਗਿਆ ਕਿ ਇੱਕ ਰੱਖਣ ਦੀ ਉਹ ਭੇਜੀ ਹੈ ਪ੍ਰਪੋਜ਼ਲ।
ਦੇਖੋ, ਮੈਨੂੰ ਤਾਂ ਮੈਨੂੰ ਇਹ ਹੈ ਬਈ ਅਸਲ ਦੇ ਵਿੱਚ ਤੀਰਥ ਯਾਤਰਾ ਜਿਹੜੀ ਸਾਡੀ ਸ਼ੁਰੂ ਕੀਤੀ ਸੀ ਉਹ ਟ੍ਰੇਨਾਂ ਦੇ ਵਿੱਚ ਵੀ ਹੋਣੀ ਸੀ, ਲੇਕਿਨ ਉਹ ਟ੍ਰੇਨਾਂ ਸਾਨੂੰ ਨਹੀਂ ਮਿਲੀਆਂ, ਜਿਹਦੇ ਕਰਕੇ ਬਹੁਤ ਸਾਰੇ ਜਿਹੜੇ ਤੀਰਥ ਯਾਤਰੀ ਉਹ ਨਹੀਂ ਜਾ ਸਕੇ ਹੈਗੇ ਤੀਰਥ ਯਾਤਰਾ ਕਰਨ ਵਾਸਤੇ। ਅਤੇ ਸਾਡੀ ਕੋਸ਼ਿਸ਼ ਲਗਾਤਾਰ ਇਹੀ ਹੈ ਵੀ ਅਸੀਂ ਲੋਕਾਂ ਨੂੰ ਲੋਕਾਂ ਦੀ ਭਲਾਈ ਲਈ ਜਿਹੜੇ ਕੰਮ ਕਰਦੇ ਰਹੀਏ ਅਤੇ ਜੋ ਸੁਪਨਾ ਲੈ ਕੇ ਸਰਕਾਰ ਲੋਕਾਂ ਨੇ ਬਣਾਈ ਹੈ ਅਸੀਂ ਉਹਨੂੰ ਪੂਰਾ ਕਰੀਏ।
ਤੇ ਚੰਡੀਗੜ੍ਹ ਨਗਰ ਨਿਗਮ ਨੂੰ ਲੈ ਕੇ ਜਿਹੜੀ ਗੱਲ ਕੀਤੀ ਜਾਏ ਕਿ ਬੀਜੇਪੀ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਾਲੇ ਕਾਫੀ ਖਿੱਚਾਤਾਣ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਖਿੱਚਾਤਾਣੀ ਤਾਂ ਪਾਰਟੀਆਂ ਵਿੱਚ ਚੱਲਦੀ ਹੁੰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਮੈਂ ਸਮਝਦਾ ਵੀ ਜਿਹੜੀ ਲੋਕ ਤੰਤਰ ਆ ਉਹਦੀ ਜਿਹੜੀ ਗਰਿਮਾ ਉਹ ਬਣੀ ਰਹਿਣੀ ਚਾਹੀਦੀ ਹੈ। ਡੈਮੋਕ੍ਰੇਸੀ ਹੈ ਜਿਹੜੀ ਉਹ ਇਹ ਕਹਿੰਦੀ ਹੈ ਵੀ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਆ, ਜਿੱਥੇ ਮਰਜ਼ੀ ਪਾਉਣ, ਅਤੇ ਲੋਕਾਂ ਨੂੰ ਆਪਣੇ ਨੁਮਾਇੰਦੇ ਚੁਣਨ ਦਾ ਅਧਿਕਾਰ ਆ, ਉਹਨਾਂ ਨੂੰ ਅਧਿਕਾਰ ਦੇਣਾ ਚਾਹੀਦਾ, ਖੋਹਣਾ ਨਹੀਂ ਚਾਹੀਦਾ ਅਤੇ ਨਾ ਹੀ ਕੋਈ ਹਰਾਸਮੈਂਟ ਕਰਨੀ ਚਾਹੀਦੀ ਆ ਤਾਂ ਕਿ ਜਿਹੜੀ ਜਿਹੜੇ ਵਖਰੇਵੇਂ ਹੋਰ ਨਾ ਵੱਧ ਸਕਣ।